Sat Sri Akal, welcome back to another episode Sran Vlogs 01 channel. ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਬਈ ਅੱਜ ਆਪਾਂ ਬਣਾ ਰਹੇ ਹਾਂ ਆਪਣੀ ਟਿੱਕੀ। ਹਜੇ ਤੱਕ ਰਾਸ਼ਨ ਆਲੂ ਲੈ ਕੇ ਆਏ ਨਹੀਂ ਬਈ, ਤਾਂ ਕਰਕੇ ਆਪਾਂ ਉਹਨਾਂ 'ਚ ਪਾਣੀ ਕਰਦੇ ਹਾਂ ਗਰਮ। ਜਦੋਂ ਆ ਗਿਆ ਆਪਾਂ ਨਾਲ ਦੀ ਨਾਲ ਛੱਡ ਦਾਂਗੇ ਆਪਾਂ, ਤੇ ਵੇਟ ਕਰਦੇ ਹਾਂ ਜੀ ਆਪਾਂ ਰਾਸ਼ਨ ਦੀ। ਲੋ ਜੀ ਮਿੱਤਰੋ, ਰਾਸ਼ਨ ਆ ਗਿਆ ਜੀ, ਲੈ ਕੇ ਆਲੂ ਲਿਆ ਰਾਸ਼ਨ ਆਲੂ। ਤੇ ਮਿੱਤਰ ਆਪਾਂ ਚ ਪਾਉਣਾ ਜੀ ਆਲੂ। ਲੋ ਜੀ ਮਿੱਤਰੋ, ਆਪਾਂ ਜੀ ਧੋਣੇ ਜੀ ਆਲੂ। ਆਂਟੀ ਕੁਛ ਦੇ ਦੇ ਤੇ ਆਂਟੀ ਧੋਣ ਨੂੰ ਰਸਨ ਤੂੰ ਹੀ ਰਸਨ ਬਾਈ ਬਣੇ ਨੂੰ ਹੈ। ਲੋ ਜੀ ਮਿੱਤਰੋ, ਟਿੱਕੀ ਕਰਨ ਦੇ ਜੀ ਆਪਾਂ ਬੌਸ। ਬੱਗੀਏ ਕਬੂਤਰੀਏ, ਦੇਖੋ ਜੀ, ਦੇਖੋ ਜੀ। ਲੋ ਜੀ ਮਿੱਤਰੋ, ਆਪਾਂ ਟਿੱਕੀ ਨੂੰ ਧੋ ਲਈਏ ਆਪਾਂ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਟਿੱਕੀ ਧੋਣ ਤੋਂ ਬਾਅਦ। ਲੋ ਜੀ ਮਿੱਤਰੋ, ਆਪਾਂ ਨੇ ਜੀ ਆਲੂ ਧੋ ਲਿਆ ਤੇ ਹੁਣ ਆਪਾਂ ਚ ਸਿੱਟਦੇ ਹਾਂ ਆਪਾਂ ਆਲੂ ਤੇ ਆਪਾਂ ਕਰਦੇ ਟਿੱਕੀਆਂ ਤਿਆਰ। ਬਾਲੀ ਨਹੀਂ, ਆਪਾਂ ਚ ਪਾਣੀ ਇਹ ਚ ਆਲੂ ਬਹੁਤ ਨੇ ਬਸ ਇੰਨੇ। ਚਲੋ ਚਲੋ ਜੀ। ਤੇ ਮਿੱਤਰੋ ਹੁਣ ਆਪਾਂ ਇਹਨੂੰ ਬਾਲਦੇ ਹਾਂ, ਫਿਰ ਆਪਾਂ ਤੁਹਾਨੂੰ ਬਾਲਣ ਤੋਂ ਬਾਅਦ ਮਿਲਦੇ ਹਾਂ। ਤੇ ਆਪਾਂ ਜਿਹੜਾ ਆਪਾਂ ਸਮਾਨ ਸਮੂਨ ਦੇ ਵਿੱਚ ਪਾਉਣਾ ਪਾਓ ਜੀ, ਉਹ ਕਰਦੇ ਹਾਂ ਜੀ ਆਪਾਂ ਤਿਆਰ, ਤੇ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਤਿਆਰ ਕਰਨ ਤੋਂ ਬਾਅਦ।
ਮੈਂ ਸਾਰੇ ਪਾਉਣੇ ਆ?
ਆਹੋ।
ਲਓ ਮੇਥੀ ਜਿਹੜੀ ਪਾਉਣੀ ਬਹੁਤ ਆ ਬਹੁਤ ਆ ਇੰਨੇ, ਫਿਰ ਜੁੜਨੀ ਨਹੀਂ ਹੈਗੀ।
ਅਰੇ ਮੇਥੀ ਲਿਆ, ਕਿੱਥੇ ਆ ਓਏ? ਮੇਥੀ ਲਿਆ।
ਪੋਰਟਰੇਟ ਤੇ ਤਾਂ ਬਹੁਤ ਘੈਂਟ ਫੋਟੋ ਖਿੱਚਦੇ ਜੀ।
ਲਿਆ ਮੇਥੀ। ਖੜ ਜਾ।
ਤੁਹਾਨੂੰ ਕਾਹਦੀ ਖਾਣੀ?
ਮੂਰੇ ਥੋੜੇ ਦੇ।
ਲੋ ਜੀ ਮਿੱਤਰੋ, ਫਾਈਨਲੀ ਆਪਣੀ ਟਿੱਕੀ ਬਣ ਗਈ।
ਖੜ ਜਾ, ਖੜ ਜਾ, ਖੜ ਜਾ।
ਬਹੁਤ ਟਾਈਮ ਬਾਅਦ ਕੋਸ਼ਿਸ਼ ਕਰਕੇ
ਖੜ ਜਾ ਪਰਾਂ ਹੋ ਜਾ, ਛਿੱਟਾ
ਓਹੋ,
ਬਾਅਦ ਬਣੀ ਹੈ ਜੀ। ਦੇਖ ਕੋ ਪਈ ਹੈ ਜੀ, ਖਾ ਸੀ ਦੋ।
ਨਾ ਪਵਾ ਲਈ।
ਉਹਨੂੰ ਨਾ ਉਹ ਕਰ, ਪਲਟ ਕਿਉਂ ਦਿੱਤੀ? ਉਹ ਟੁੱਟ ਗਈ ਲੈ।
ਹੁਣ ਇਹਦੇ ਉਹ ਨਾਲ ਨਹੀਂ ਲੱਗਦੇ ਇਹ ਚੀਜ਼ਾਂ।
ਕਿਉਂ ਨਹੀਂ ਟੁੱਟੀ? ਉਹਦੇ ਫੜ ਫੜ ਤਾਂ ਕਰੀ ਜਾਂਦੀ ਨਾ। ਟੁੱਟ ਗਈ।
ਖੀਰ ਖੀਰ ਕੇ। ਮੈਂ ਆਲੂ ਰੱਖੇ।
ਦੇਖੀ, ਨਾਲੇ ਮੋਟਾ ਖਾ ਕੇ ਆਇਆ, ਫੇਰ ਫੇਰ ਕੁੱਤੇ ਝਾਕ ਤੇ ਬੈਠਾ।
ਤੂੰ ਤਾਂ ਰਹਿਣ ਦੇ ਵੇ ਇਹਨਾਂ ਨੂੰ।
ਖੜ ਜਾ, ਹਜੇ ਕੁਛ ਨਾ ਕਰ ਮੰਮਾ।
ਕਿਉਂ ਖਾ ਲਾ ਇੰਨੀਆਂ ਕਿੰਨੀਆਂ ਕਦੋਂ ਦਾ ਭਾਰਾਂ ਕੁ ਬਣਾਈਆਂ ਨੇ।
ਪਰਾਂ ਜਾ, ਪਰਾਂ ਜਾ।
ਮੈਂ ਕੁਛ ਕਰ ਲਓ, ਕਰ ਲਓ, ਤਿਆਰ ਕਰ ਲਓ, ਉਹ ਹੋਊਗਾ। ਆ ਦਾਲ ਰੱਖ ਲੂੰ ਮੈਂ ਛੋਲਿਆਂ ਦੀ, ਦਹੀਂ ਮੰਗਾ ਕੇ।
ਲੋ ਜੀ ਮਿੱਤਰੋ, ਆਪਣੀ ਟਿੱਕੀ ਬਣ ਕੇ ਹੋ ਗਏ ਤਿਆਰ ਤੇ ਹੁਣ ਆਪਾਂ ਖਾਵਾਂਗੇ। ਦੇਖੋ ਵੀ ਬਹੁਤ ਹੀ ਘੈਂਟ ਬਣੀ ਆ। ਆਪਣੇ ਪੇਜ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਧੰਨਵਾਦ ਜੀ, ਮਿਲਤੇ ਹੈਗਾ ਇੱਕ ਨਵੀਂ ਵੀਡੀਓ ਕੇ ਸਾਥ।